ਪਹਿਲਾਂ ਕੁੜੀ ਨੇ ਅਸੇ ਮਗਰ ਲਾ ਕੇ ਉਹਨੂੰ ਮਰਬਾਤਾ। ਉਸ ਜੀ ਜੰਗਾ ਫਲਾ ਬੱਚਾ ਸਾਡਾ। ਉਹਨਾਂ ਨਾਲ ਕੋਈ ਨਸ਼ਾ ਪਤਾ ਸੀ ਉਹਨੂੰ। ਆੜੀ ਉਹਦੇ ਤੋਂ ਮੁੰਡੇ ਆ ਦੋਸਤ ਪਹਿਲਾਂ ਤਾਂ ਉਹਨਾਂ ਦੇ ਘਰੇ ਹੀ ਰਹਿੰਦਾ ਸੀ। ਉਹਨਾਂ ਦੇ ਘਰੇ ਖਾਂਦਾ ਪੀਂਦਾ ਸਭ ਕੁਝ ਸੀ। ਮੁੰਡੇ ਦੀ ਗੱਲਬਾਤ ਹੋਣੀ ਪਤਾ ਨਹੀਂ ਕੁੜੀ ਨਾਲ ਉਹਦੀ ਪਹਿਰ ਦਾ ਮੁੰਡਾ ਜਿਹਨਾਂ ਨੇ ਮਾਰਿਆ ਉਹਦੀ ਪਹਿਰ ਨਾਲ ਗੱਲਬਾਤ ਸੀਗੀ ਤੇ ਮੁੰਡੇ ਨੂੰ ਵਿੱਚੋਂ ਤਾਂ ਦੱਸਿਆ ਨਹੀਂ ਵੀ ਤੈਨੂੰ ਉਹਨੂੰ ਉੱਥੇ ਦਰਿਆ ਤੇ ਸੱਦ ਕੇ ਮੇਰੇ ਭਰਾ ਨੂੰ ਘਰੋਂ ਸੱਦ ਕੇ ਲੈ ਕੇ ਜੁੱਲਦੇ ਮਨਾਉਣਾ। ਉੱਥੇ ਜਾ ਕੇ ਉਹਨੂੰ ਕੁਝ ਪਿਆ ਕੇ ਖਵਾ ਕੇ ਦਰਿਆ 'ਚ ਸਿੱਟਾ ਮਾਰਦਾ ਤਿੰਨ ਸਾਲ ਦੀ ਕਮਾਈ ਪਹਿਲਾ ਕੁੜੀ ਖਾਂਦੀ ਰਹੀ ਫਿਰ ਉਹਨੂੰ ਹਣ ਮਾਰ ਦਿੱਤਾ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਭਰਾ ਨੂੰ ਦਰਿਆ ਦੇ ਵਿੱਚ ਛੁੱਟੋ ਦਿੱਤਾ ਗਿਆ ਜੀ ਤਾਂ ਪਰ ਨਹੀਂ ਹੁੰਦਾ ਸੀ 6 ਵਜੇ ਫੋਨ ਆਇਆ ਉਹਨਾਂ ਨੇ ਪੁੱਛਿਆ ਕਰੇ ਨਹੀਂ ਆਇਆ ਜਦੋਂ ਫੋਨ ਕੀਤਾ ਕਹਿੰਦੇ ਉਹ ਤਾਂ ਛਾਲ ਮਾਰ ਗਿਆ ਦਰਿਆ 'ਚ ਹ ਭਰਾ ਤੁਹਾਡਾ ਤੁਹਾਡੇ ਤੋਂ ਛੋਟਾ ਸੀ ਕਿ ਤੁਹਾਡੇ ਤੋਂ ਵੱਡਾ ਸੀ ਮੈਂ ਤਾਂ ਛੋਟਾ ਸੀ ਪੜਦਾ ਸੀ ਕੇ ਤੇ ਦਿਵਾੜੀ ਕਰਦਾ ਸੀ ਕੀ ਮੰਗ ਕੀ ਕਰਦੇ ਤੁਸੀਂ ਹੁਣ ਮੰਗ ਇਹ ਹੈ ਵੀ ਮੇਰੇ ਭਰਾ ਨੂੰ ਇਨਸਾਫ ਦਿੱਤਾ ਜਾਵੇ ਜਿਸ ਨੇ ਵੀ ਉਹਨੂੰ ਮਾਰਿਆ ਉਹਨਾਂ ਤੇ ਕਾਰਵਾਈ ਹੋਵੇ ਮੇਰਾ ਨਾਮ ਕੀ ਰੰਜੀਤ ਹੈ ਕੀ ਗੱਲਬਾਤ ਹੋਈ ਛੋਟੇ ਭਰਾ ਨਾਲ ਮੇਰਾ ਛੋਟਾ ਭਰਾ ਨੇ ਮਾਰਤਾ ਬੰਦਾ ਕੁੜੀ ਨਹੀਂ ਆਦੇ ਮਗਰ ਲਾ ਕੇ ਉਹਨੂੰ ਮਰਬਾਤਾ ਮੇਰੇ ਪੁੱਤ ਨੂੰ ਸਾਫ ਚਾਹੀਦਾ ਇੰਨਾਂ ਨੇ ਰਲ ਕੇ ਬਾਰਾ ਮੇਰਾ ਪੁੱਤ ਮੇਰਾ ਪੁੱਤ ਇਹ ਮੇਰਾ ਕੰਮ ਨਹੀਂ ਕਰਦਾ ਇਹ ਨਸ਼ਾ ਪਤਾ ਕੋਈ ਨਹੀਂ ਪਿਆਗਾ ਮੇਰੇ ਪੁੱਤ ਨੂੰ ਮੇਰਾ ਪੁੱਤ ਰਾਂਚ ਬੱਲਿਆ ਸੀ ਮੇਰਾ ਪੁੱਤ ਇੰਨਾਂ ਨੇ ਮਾਰਿਆ ਰਲ ਕੇ ਜੀ ਮੇਰੇ ਪੁੱਤ ਨੂੰ ਨਨ ਸਾਫ ਚਾਹੀਦਾ ਉਹਨੂੰ ਨਨ ਸਾਫ ਚਾਹੀਦਾ ਮੇਰੇ ਪੁੱਤ ਨੂੰ 4 ਦਿਨ ਹੋ ਗਏ ਮੇਰਾ ਪੁੱਤ ਵੀ ਰਾਤ ਰੋਲਦੇ ਨੂੰ ਉੱਥੇ ਜੀ ਮੇਰਾ ਪੁੱਤ ਮਾਰ ਦਿੱਤਾ ਜੀ ਇੰਨਾਂ ਨੇ ਘਰੋਂ ਬੁਲਾ ਕੇ ਮਾਰਿਆ ਜੀ ਇਹਨੇ ਮੇਰਾ ਨਾਮ ਦੀਪਕਾ ਹੈ ਕੀ ਗੱਲਬਾਤ ਹੋਈ ਤੁਹਾਡੇ ਬਟੇ ਨਾਲ ਮੇਰੇ ਬਟੇ ਨੂੰ ਜੀ ਇਹਨਾਂ ਨੇ ਘਰੋਂ ਸਾਧ ਕੇ ਲਾ ਜਾ ਕੇ ਮਾਰਿਆ ਜੀ ਕਹਿੰਦੇ ਜਨਮ ਦੇ ਨੇ ਜਨਮ ਦਿਨ ਦੀ ਪਾਰਟੀ ਕਰਨੀ ਹੈ ਜੀ ਆਹ ਕੌਣ ਲੈ ਕੇ ਸੀ ਤੁਹਾਡੇ ਬਟੇ ਨੂੰ ਉਹਦੇ ਦੋਸਤ ਤੇ ਲੈ ਕੇ ਗਿਆ ਸੀ ਜੀ ਕੀ ਕਹਿ ਕੇ ਲੈ ਗਏ ਸੀ ਵੀ ਕਿੱਥੇ ਗਏ ਸੀ ਦਰਿਆ ਤੇ ਜੀ ਉਹ ਕਹਿੰਦਾ ਜੀ ਪਾਰਟੀ ਕਰਨੀ ਹੈ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਬਟੇ ਨੂੰ ਦਰਿਆ ਚ ਇਹਨਾਂ ਨੇ ਜੀ ਉਹ ਫੋਨ ਕਰਦੇ ਸੀ ਫੋਨ ਚੱਕਦੇ ਨਹੀਂ ਸੀ ਹੈਗਾ ਜੀ ਮੁੰਡਿਆਂ ਨੇ ਫੋਨ ਚੱਕਿਆ ਉਹ ਕਹਿੰਦੇ ਤੁਹਾਡੇ ਬਟੇ ਨੇ ਛਾਲ ਮਾਰ ਦਿੱਤੀ ਦਰਿਆ ਕਿੰਨੇ ਟਾਈਮ ਬਾਦੋਂ ਤੁਹਾਡੇ ਬੱਚੇ ਦੀ ਲਾਸ਼ ਦਰਿਆ 'ਚ ਰੱਖੀ ਗਈ? ਇਹ ਕਨ 11 12 ਵਜੇ ਕੱਢੀ ਗਈ ਸੀ। ਥੋੜੀ ਹੁਣ ਮੰਗ ਕੀ ਹੈ ਸਰਛਾ ਜੀ? ਸਾਡੀ ਇਹ ਮੰਗ ਹੈ ਜੀ ਕਿ ਸਾਨੂੰ ਉਹਨਾਂ ਨੂੰ ਸਾਕ ਸਾਇਆ ਦਿੱਤੀ ਜਾਵੇ ਇਨਸਾਫ ਚਾਹੀਦਾ ਜੀ ਆ ਦਾ ਪਰਚਾ ਕੱਟਿਆ ਜਾਵੇ। ਮੇਰਾ ਨਾਮ ਮਿੱਤਰਪਾਲ ਸਿੰਘ ਹੈ ਜੀ। ਕਿਹੜਾ ਪਿੰਡ ਹੈ? ਪਿੰਡ ਨੰਨੋਵਾਲ ਮੰਡ ਹੈ। ਕੀ ਗੱਲਬਾਤ ਹੋਈ ਤੁਹਾਡੇ ਬੇਟੇ ਨਾਲ? ਮੇਰੇ ਬੇਟੇ ਨੂੰ ਇਹਨਾਂ ਘਰੋਂ ਲਿਜਾ ਕੇ ਦਰਿਆ 'ਚ ਧੱਕਾ ਦੇ ਕੇ ਮਾਰਤਾ ਜੀ। ਅਹ ਕਿਹਦੇ ਉਹ ਕੌਣ ਲੈ ਗਏ ਸੀ ਤੁਹਾਡੇ ਬੇਟੇ ਨੂੰ? ਮੇਰੇ ਬੇਟੇ ਨੂੰ ਗੁਰਵਿੰਦਰ ਸਿੰਘ ਗਿੰਦਾ ਤੇ ਅਮਨਪ੍ਰੀਤ ਸਿੰਘ ਕੀ ਕੀ ਕਹਿ ਕੇ ਲੱਗੇ ਸੀ ਤੁਹਾਡੇ ਬੱਚੇ ਨੂੰ ਵੀ ਮੇਰਾ ਜਨਮ ਦਿਨ ਆ ਵੀ ਆਪਾਂ ਪਾਰਟੀ ਕਰਨੀ ਹੈ ਇੱਥੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਬੱਚੇ ਨੂੰ ੱਤਕਾ ਮਾਰਤਾ ਇਹਨਾਂ ਦਰਿਆ 'ਚ ਅਸੀਂ ਫੋਨ ਕਰਦੇ ਸੀ ਮਨਜਿੰਦਰ ਸਿੰਘ ਮਿੰਟੂ ਫੋਨ ਨਹੀਂ ਚੱਕਦਾ ਜੀ ਬਾਅਦ 'ਚ ਇਹਨਾਂ ਫੋਨ ਚੱਕਿਆ ਇਹ ਮੁੰਡਿਆਂ ਨੇ ਇਹ ਕਹਿੰਦੇ ਉਹ ਦਰਿਆ 'ਚ ਛਾਲ ਮਾਰ ਗਿਆ ਜੀ ਆਪ ਕਿੰਨੀ ਉਮਰ 'ਚ ਤੁਹਾਡੇ ਬੇਟੇ ਮੇਰੇ ਬੇਟੇ ਦੀ ਉਮਰ 23 ਸਾਲ ਹੈ ਜੀ ਕੀ ਕਰਦਾ ਸੀ ਤੁਹਾਡਾ ਬੇਟਾ ਖੇਤੀਬਾੜੀ ਕਰਦਾ ਜੀ ਕੀ ਮੰਗੀ ਹੈ ਤੁਹਾਡੀ ਹੁਣ ਪ੍ਰਸ਼ਾਸਨ ਦਾ ਸਾਡੀ ਉਹੀ ਮੰਗੇ ਉਹਨਾਂ ਦਾ ਪਰਚਾ ਹੋਵੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ ਮੁੰਡਾ ਜਿਹੜਾ ਡੁੱਬਿਆ ਇਹ ਨਾਨਨਵਾਲ ਦੇ ਜੀ ਇਹ ਨਾਨਨਵਾਲ ਕਿਹੜੇ ਪੈਂਦਾ ਥਾਣੇ ਕਿਹੜੇ ਚ ਪੈਂਦਾ ਇਹ ਨਵੇਂ ਸਰਜ ਪੈਂਦਾ ਜੀ ਬਾਬਾ ਵਾਲਾ ਦਾ ਥਾਣਾ ਜੀ ਅੱਛਾ ਇਹ ਜਿਹੜਾ ਮੁੰਡਾ ਕਿੰਨੀ ਕੁ ਉਮਰ ਦਾ ਸੀਗਾ ਜੀ ਇਹ ਹੈਗਾ ਜੀ 23 ਸਮ 23 ਲੱਗੇ ਜੀ 22 ਸ ਤੇ 23 ਅੱਛਾ ਇਹਦਾ ਨਾਮ ਨੂੰ ਪਤਾ ਜੀ ਕੁਛ ਕੀ ਆ ਨਾਮ ਕੀ ਨਾਮ ਦੱਸ ਦੀ ਦਾ ਮੈਂਟੂ ਮੈਂਟੂ ਹੀ ਠੀਕ ਹੈ ਇਹ ਇੱਥੇ ਬੈਠੇ ਸੀ ਕਿ ਵੈਸੇ ਕਿ ਕਿਵੇਂ ਹੋਇਆ ਕਿਵੇਂ ਪਤਾ ਲੱਗਿਆ ਇਹ ਇਹ ਮੁੰਡੇ ਦੀ ਕਿਹੜਾ ਨਾਲ ਸੀ ਉਹ ਉਹਦਾ ਜਰਮਦਨ ਸੀ ਇਹ ਬੜਾ ਚੁਰਵਾਏ ਦੀ ਗੱਲ ਕੰਮ ਗਏ ਹੋਣੇ ਕੋਈ ਠੀਕ ਹੈ ਤੇ ਉਹ ਜਿਹੜਾ ਕਹਿੰਦਾ ਜਰਮਦਨ ਦਾ ਨਾਮ ਇੱਥੇ ਖਾਂਦੇ ਪੀਂਦੇ ਸੀ ਬਸ ਠੀਕ ਹੈ ਜੀ ਹਾਂ ਜੀ ਇਹ ਕਿੰਨੇ ਕ ਵਜੇ ਦੀ ਗੱਲਬਾਤ ਹੈਗੀ ਆ 6:30 ਵਜੇ 6:30 ਵਜੇ ਤੱਕ ਕੰਮ ਸੀ ਮੈਂ ਘਰ ਮੋਸੇ ਨੂੰ ਨਾਲ ਮੈਂ ਮਸਾਲੇ ਜੀ ਮੈਂ ਮਨਜਿੰਦਰ ਸਿੰਘ ਦਾ ਦਾਦਾ ਮੇਰਾ ਬੱਚਾ ਇਹਨਾਂ ਨੇ ਕੱਲ੍ਹ ਆਵਾ ਕੀਤਾ ਤੇ ਤੇ ਦਿਆ ਅੱਡੇ ਆ ਕੇ ਇਹਨਾਂ ਨੂੰ ਮਾਰ ਕੇ ਦਰਿਆ ਸੜਤਾ ਇਹ ਦੋ ਜਣੇ ਹੀ ਗੁਰਵਿੰਦਰ ਸਿੰਘ ਉਰਫ ਗਿੰਦਾ ਤੇ ਦੂਜਾ ਮੁੰਡਾ ਇਹਨਾਂ ਆਮ ਆਮ ਮਾਮਾ ਨੂੰ ਮਨੋ ਪੱਪੀ ਜਗੰਦਰ ਪੋਤੋਂ ਇਹਨਾਂ ਨੇ ਸਾਨੂੰ ਕੋਈ ਸੌਟ ਕਾਣਾ ਦਿੱਤਾ ਪ੍ਰਸ਼ਾਸਨ ਜਿਹੜਾ ਉਹ ਵੀ ਸਾਡੀ ਕਾਰਵਾਈ ਨਹੀਂ ਕਰ ਰਿਹਾ ਸਾਰੇ ਸੱਜਣ ਪਤਵੰਤੇ ਆਨੇ ਇੱਥੇ ਸੱਦੇ ਹੀ ਪੁਲਿਸ ਵਾਲੇ ਬੰਦੇ ਲੈ ਕੇ ਆ ਸਾਨੂੰ ਕੋਈ ਲੋਕੇਸ਼ਨ ਦੇਣ ਪਰ ਉਹ ਇਥੋਂ ਕਿਲੋਮੀਟਰ ਦੂਰ ਖੜੇ ਅੱਗੇ ਨਹੀਂ ਆ ਰਹੇ ਮੇਰਾ ਨਾਮ ਜੀ ਕਲਵੀਰ ਕੋਟ ਕਿਹੜਾ ਪਿੰਡ ਹੈ ਮਨੋਨ ਮੰਡਾ ਕੀ ਗੱਲਬਾਤ ਹੋਈ ਇਹ ਬੱਚੇ ਨਾਲ ਸਰੀ ਜੀ ਚੰਗਾ ਫਲਾ ਬੱਚਾ ਸਾਡਾ ਹੌਨ ਹਰ ਨਾ ਕੋਈ ਨਸ਼ਾ ਪਤਾ ਸੀ ਉਹਨੂੰ ਆੜੀ ਉਹਦੇ ਤੋਂ ਮੁੰਡੇ ਆ ਦੋਸਤ ਪਹਿਲਾਂ ਤਾਂ ਉਹਨਾਂ ਦੇ ਘਰੇ ਹੀ ਰਹਿੰਦਾ ਸੀ ਉਹਨਾਂ ਦੇ ਘਰੇ ਖਾਂਦਾ ਪੀਂਦਾ ਸਭ ਕੁਝ ਸੀ ਮੁੰਡੇ ਦੀ ਗੱਲਬਾਤ ਹੋਣੀ ਪਤਾ ਨਹੀਂ ਕੁੜੀ ਨਾਲ ਉਹਦੀ ਭੈਣ ਦਾ ਮੁੰਡਾ ਜਿਹਨਾਂ ਨੇ ਮਾਰਿਆ ਉਹਦੀ ਭੈਣ ਨਾਲ ਗੱਲਬਾਤ ਸੀਗੀ ਤੇ ਮੁੰਡੇ ਨੂੰ ਵਿੱਚੋਂ ਤਾਂ ਦੱਸਿਆ ਨਹੀਂ ਵੀ ਤੈਨੂੰ ਉਹਨੂੰ ਉੱਥੇ ਦਰਿਆ ਤੇ ਸੱਦ ਕੇ ਪਹਿਲਾਂ ਸਾਇਦ ਨੂੰ ਬੜਾ ਚੋਰ ਰੇ ਦੋਏ ਮੁੰਡੇ ਫਿਰ ਜਿਹੜਾ ਮੁੰਡੇ ਨੇ ਸੱਧਿਆ ਉਹਨੂੰ ਉੱਥੇ ਜਿਹੜਾ ਦੂਜਾ ਮੁੰਡਾ ਸੀ ਉਹਨੂੰ ਜਿਹਨੂੰ ਜਿਹਨੇ ਖੂਨ ਇਹਨੂੰ ਮਾਰਿਆ ਉਹ ਘਰੇ ਸੀਗਾ ਆਪਣੇ ਉਹਨੂੰ ਵੀ ਕੋਲ ਸੱਦ ਕੇ ਪਤਾ ਨਹੀਂ ਕੀ ਠੰਡੇ ਚ ਕੀ ਕੁਛ ਪਿਆ ਕੀ ਕੁਛ ਨਹੀਂ ਤੇ ਪਿਆ ਕੇ ਮੁੰਡੇ ਨੂੰ ਨਹਿਰ ਦੇ ਵਿੱਚ ਛਾਲ ਮਾਰ ਰਾ ਡਿੱਗ ਗਿਆ ਦਰਿਆ ਚ ਮਰਾਤੀ ਛਾਲ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡਾ ਬੱਚਾ ਦਰਿਆ ਚ ਸਾਢੇ 6 ਵਜੇ ਜੀ ਉਹ ਬੇੜੀ ਟੱਪਿਆ ਹੈ ਸਾਢੇ 6 ਵਜੇ ਤੋਂ ਬਾਅਦ ਉਹ ਉੱਥੇ ਚਲੇ ਗਿਆ ਹੈ ਮੇਰਾ ਦੇਰ ਹੈ ਛੋਟਾ ਉਹਨੇ ਫੋਨ ਲਾਇਆ ਮੁੰਡੇ ਨੂੰ ਉਹਦਾ ਫੋਨ ਸੋਚਾ ਫੋਨ ਲਿਆ ਸੀ ਫਿਰ ਦੂਜਾ ਲਾਇਆ ਉਹ ਕਹਿੰਦਾ ਉਹਨੂੰ ਫੋਨ ਲਾਇਆ ਉਹਨੇ ਉਹਨੂੰ ਪੁੱਛਿਆ ਵੀ ਮੁੰਡਾ ਆਇਆ ਨਹੀਂ ਤੁਸੀਂ ਹਜੇ ਤੱਕ ਬਲਾਚਰ ਕਹਿੰਦਾ ਚਾਚਾ ਨਹੀਂ ਉਹਨੇ ਤਾਂ ਛਾਲ ਮਾਰਤੀ ਦਰਿਆ ਦੇ ਵਿੱਚ ਅਸੀਂ ਇਹਨਾਂ ਨੇ ਪੁੱਛਿਆ ਵੀ ਤੁਸੀਂ ਦੱਸਿਆ ਕਿਉਂ ਨਹੀਂ ਸਾਨੂੰ ਵੀ ਤੁਸੀਂ ਇਹ ਬੱਚੇ ਨੇ ਸਾਾਨੂੰ ਫੋਨ ਕਿਉਂ ਨਹੀਂ ਕੀਤਾ ਕਹਿੰਦਾ ਨਹੀਂ ਜੀ ਉਹਨੇ ਤਾਂ ਹੁਣ ਇਹ ਦੋ ਪਿਓ ਪੁੱਤਰ ਗਏ ਆ ਜਾ ਕੇ ਇਹਨਾਂ ਦੇ ਵੀ ਹੱਥੀ ਉਹ ਪੇ ਆ ਬਾਅਦ ਵਿੱਚ ਉਹ ਸੈਡ ਤੇ ਹੋ ਗਏ ਆ ਜਦੋਂ ਸਾਰੇ ਘਰ ਚ ਪਤਾ ਲੱਗਿਆ ਸਾਨੂੰ ਪਤਾ ਲੱਗਿਆ ਅਸੀਂ ਆਏ ਅਸੀਂ ਫੋਨ ਨੂੰ ਪੁਲਿਸ ਨੂੰ ਵੀ ਫੋਨ ਕੀਤਾ ਅਤੋਂ ਸਾਡੀ ਕੋਈ ਹੀ ਨਹੀਂ ਪੁਲਿਸ ਨੇ ਵੀ ਨਹੀਂ ਸੁਣੀ 10 ਵਜੇ ਪੁਲਿਸ ਆਈ ਜੀ ਅਸੀਂ ਉੱਥੇ ਮੁੰਡੇ ਨੂੰ ਲੱਭੀ ਜਾਂਨਾ ਮੁੰਡਿਆਂ ਨੇ ਸਾਨੂੰ ਕੁਝ ਦੱਸਿਆ ਵੀ ਤੁਹਾਡਾ ਮੁੰਡਾ ਉੱਥੇ ਰਿਹਾ ਜਦੋਂ ਪੁਲਿਸ ਆਈ ਉਦੋਂ ਮੁੰਡੇ ਬਾਹਰ ਆਇਆ ਉਹਨਾਂ ਜੋ ਸਾਨੂੰ ਉਹਨਾਂ ਨੇ ਕੁਝ ਨਹੀਂ ਦੱਸਿਆ ਜੀ ਨਾ ਪੁਲਿਸ ਵਾਲਿਆਂ ਨੇ ਸਾਡੀ ਕੋਈ ਗੱਲਬਾਤ ਸੁਣੀ ਆ ਕਿੰਨੇ ਘੰਟੇ ਬਾਅਦੋਂ ਬੱਚੇ ਦੀ ਲਾਸ਼ ਦਰਿਆ ਚੋਂ ਕੱਢੀ ਗਈ ਅਸੀਂ ਜੀ ਸਾਡੇ 6 ਵਜੇ ਦਾ ਡਿੱਗਿਆ 7 ਵਜੇ ਦਾ ਡਿੱਗਿਆ ਕੱਲ੍ਹ ਦੂਜੇ ਦਿਨ 12 ਵਜੇ ਲਾਸ਼ 1 ਵਜੇ ਤੱਕ ਮਿਲੀ ਗੋਤੇ ਕੋਰ ਕੋਲ ਜਿਹੜਾ ਗੋਤੇ ਉਹ ਕੱਢਦੇ ਲਾਸ਼ ਜੋ ਪ੍ਰਸ਼ਾਸਨ ਅਧਿਕਾਰੀ ਮੋਕੇ ਤੇ ਪਹੁੰਚੇ ਕੀ ਉਹਨਾਂ ਵੱਲੋਂ ਕੀ ਆ ਗਿਆ ਦੇਖੋ ਜੀ ਉਹਨਾਂ ਵੱਲੋਂ ਤਾਂ ਕੋਈ ਸਾਨੂੰ ਬੋਤ ਉਹ ਨਹੀਂ ਦਿੱਤਾ ਉਹਨਾਂ ਨੇ ਸਾਨੂੰ ਕੁਝ ਇੰਨਾ ਵਧੀਆ ਕੁਝ ਸਾਡੇ ਕੋਈ ਸਹਿਤਤਾ ਨਹੀਂ ਕੀਤੀ ਉਹਨਾਂ ਨੇ ਸਗੋਂ 10 ਵਜੇ ਪੁਲਸ ਉੱਥੇ ਆਈ ਦਰਿਆ ਤੇ ਅਸੀਂ ਉੱਥੇ ਪਾਗ ਲਾਂਗੋ ਖੜੇ ਬੱਚੇ ਨੂੰ ਲੱਭਣ ਡਿਆਂ ਪੁਲਸ ਪਰਲੇ ਦਰਿਆ ਤੇ ਆਈ ਉੱਥੇ ਖੜ ਕੇ ਉੱਥੇ ਲੋਕਾਂ ਨਾਲ ਗੱਲਾਂ ਕਰਕੇ ਚਲੇ ਗਏ ਉਹਨੇ ਸਾਡੇ ਨੂੰ ਕੁਝ ਨਹੀਂ ਪੁੱਛਿਆ ਵੀ ਤੁਹਾਡਾ ਬੱਚਾ ਲੱਭ ਗਿਆ ਜਾਂ ਨਹੀਂ ਲੱਭ ਗਿਆ ਸਗੋਂ ਮੈਡਮ ਕਹਿੰਦੀ ਮੈਂ ਉੱਤੋਂ ਨਹੀਂ ਆ ਜੀ ਨਾਲ ਦਰਿਆ ਬੱਚਾ ਮਰਿਆ ਪਿਆ ਬੇਚਕ ਆਈ ਲੱਭਦੇ ਪਿਆ ਜੀ ਪੁਲਿਸ ਨੇ ਉਹਨਾਂ ਦਾ ਸਾਥ ਦਿੱਤਾ ਸਾਡਾ ਸਾਥ ਕੋਈ ਨਹੀਂ ਸਾਨੂੰ 5 ਦਿਨ ਹੋ ਗਏ ਰੋਲਦਿਆਂ ਨੂੰ ਕਦੇ ਅਸੀਂ ਰੋਪੜ ਜਾਂਦੇ ਹਾਂ ਕਦੇ ਅਸੀਂ ਭਲਾ ਚੋਰ ਜਾਂਦੇ ਹਾਂ ਕਦੀ ਚੰਡੀਗੜ੍ਹ ਤੋਂ ਸਾਨੂੰ ਕੋਈ ਨਹੀਂ ਸੁਣਦਾ ਕੋਈ ਕਹਿੰਦੇ ਜੋ ਕਰਨਾ ਕਰ ਲੋ ਪੁਲਿਸ ਕਾਰਵਾਈ ਕਰ ਜੋ ਵੀ ਕਰਨੀ ਕਰ ਲੋ ਅਸੀਂ ਨਹੀਂ ਪਰਚਾ ਕੱਟਣਾ ਪ੍ਰਸ਼ਾਸਨ ਤੋਂ ਹੁਣ ਤੁਹਾਡੀ ਮੰਗ ਕੀ ਹੈ? ਸ਼ੰਤ ਜੀ ਇਹ ਹੈ ਉਹਦੇ ਵਿਚਾਰੇ ਦੀ ਨਾ ਰੂਲੇ 514 ਪੰਜ ਦਿਨ ਹੋ ਗਏ ਜੀ ਉੱਤੇ ਬਰਫ ਚਲਾਇਆ ਪਿਆ ਜੋ ਅਗਨਾ ਸੀ ਉਹਦਾ ਸੰਸਕਾਰ ਕਰਸਾ ਦੇ ਨਾ ਕੋਈ ਸਾਨੂੰ ਪੁਲਿਸ ਦੇਣ ਦਾ ਕੁਝ ਦੱਸਦੀ ਬਣੀ ਕੁਝ ਪਈ ਵੀ ਤੁਹਾਡਾ ਪਰਚਾ ਕਰਦੇ ਸਗੋ ਕਿਉਂ ਕਹਿੰਦੇ ਕੋਈ ਤੁਸੀਂ ਆਪਦਾ ਰਾਜੀਨਾਮਾ ਕਰ ਲਓ ਬੱਚੇ ਦੇ ਤੁਸੀਂ ਉਹ ਕਰਵਾ ਦਿਓ ਸੰਸਕਾਰ ਕਰਵਾ ਦਿਓ ਮੈਨਾਂ ਲਖੁੰਦਾ ਸੰਜੇ ਜੀ ਕਿਹੜਾ ਪਿੰਡ ਹੈ ਜੀ ਮੇਰਾ ਪਿੰਡ ਮਾਛੜਾ ਜੀ ਮੈਂ ਮੁੰਡੇ ਦਾ ਫੁੱਫੜਾ ਦਾ ਹਾਂ ਹਾਂ ਕੀ ਗੱਲਬਾਤ ਹੋਈ ਹੈ ਜੀ ਬੱਚੇ ਨਾਲ ਗੱਲਬਾਤ ਹੋਈ ਜੀ ਸਾਨੂੰ ਤਾਂ ਫੋਨ ਗਏ 7:00 ਵਜੇ ਅੱਜ ਤਾਂ 7:30 ਵਜੇ ਇਹ ਦੱਸਦੀ ਵੀ ਇਹਨੇ ਕਿਤੇ ਨਾ ਦੋਸਤਾਂ ਨੇ ਕਹਿੰਦੇ ਵੀ ਕੋਈ ਚੱਲਦੀ ਹੋਣੀ ਹੈ ਨਾ ਜੀ ਤਾਂ ਦੱਸਣਾ ਪਤਾ ਲੱਗ ਜਾਵੇ ਜੀ ਜੋ ਵੀ ਹੈਗਾ ਔਰ 5:00 ਵਜੇ 5:30 ਵਜੇ ਦੋਸਤ ਕਹਿੰਦੇ ਵੀ ਮੇਰੇ ਇੱਕ ਵੱਡੇ ਆ ਜਿਹੜਾ ਦੋਸਤ ਬਾਹਰ ਗਿਆ ਤੇ ਨਾਲ ਜਿਹਦੇ ਕੋਲ ਹਟਮ ਰਹਿੰਦਾ ਸੀ ਰਾਤ ਨੂੰ ਚਲੋ ਦਿਨ ਰਾਤ ਉਹ ਇੱਕ ਦੋ ਦਿਨਾਂ ਰਹਿੰਦੇ ਸੀ ਪਤਾ ਨਹੀਂ ਹੁਣ ਅੱਗੇ ਕੀ ਗੱਲ ਹੋ ਗਈ ਨਾ ਉਹ ਤੇ 5:30 ਵਜੇ ਕਹਿੰਦਾ ਜੀ ਮੇਰੇ ਵੱਡੇ ਆ ਮਿੰਟੂ ਤੂੰ ਵੀ ਆ ਜਾ ਤੇ ਚਲੋ ਇਹ ਬੱਚਾ ਸੀ ਦੋਸਤ ਬਣਿਆ ਭੱਜ ਗਿਆ ਬਾਦ ਚ ਉਹ ਦੱਸਦੇ ਬਲਚੁਰਗੇ ਚੋਂ ਖਾਣ ਪੀਣ ਦਾ ਸੱਤ ਫੁੱਟੋਂ ਲਿਆਂਦਾ ਦੱਸਦੇ ਨੇ ਉਸ ਤੋਂ ਬਾਅਦ ਇਹ ਦੂਜਾ ਦੋਸਤੇ ਖੋਹ ਸੱਦ ਲਿਆ ਉਹਨੇ ਜਿਹੜੇ ਮਿੰਟੂ ਦੇ ਦੋਸਤ ਨੇ ਤੇ ਫਿਰ ਦਰਿਆ ਦੇ ਅੰਦਰ ਜਾ ਕੇ ਜਿੱਥੇ ਡੂੰਘਾ ਪਾਣੀ ਆ ਉੱਥੇ ਬੈਠ ਕੇ ਕਹਿੰਦੇ ਵੀ ਪਾਰਟੀ ਜਲਦੀ ਸੀ ਇਹਨਾਂ ਦੀ ਪਾਰਟੀ ਚੱਲਣ ਤੋਂ ਬਾਅਦ ਤੇ ਇਹਨਾਂ ਨੇ ਕੀ ਕੀਤਾ ਵੀ ਮਿੰਟੂ ਉਹਨੂੰ ਤਾਰੀ ਨਹੀਂ ਜਮੇ ਜਾਂਦੀ ਸੀਗੀ ਇਹ ਤਾਂ ਪਤਾ ਲੱਗਿਆ ਵੀ ਇਹਨਾਂ ਨੇ ਫਿਰ ਉਹਨੂੰ ਪਾਣੀ 'ਚ ੱੱਕਾ ਮਾਰ ਤੱਕ ਪਹਿਲਾਂ ਤਾਂ ਵੀ ਬੰਦੇ ਨਾਲ ਪਤਾ ਕਿ ਕੱਪੜੇ ਖੁੱਲ੍ਹੇ ਇਹਨਾਂ ਦੇ ਉਹਦੇ ਪਤਾ ਲੱਗਿਆ ਵੀ ਉਹਨੂੰ ਫੜ ਕੇ ਮੁੰਡਾ ਹੌਲੀ ਉਮਰ ਦਾ ਸੀਗਾ ਜਿਆਦਾ ਤਕੜੇ ਸੀਗਾ ਜੇ ਇਹ ਬੰਦੇ ਨੂੰ ਆਪਾਂ ਕੋ ਮਨ ਲੈ ਵੀ ਪੂਆ ਲਵਾਤਾ ਤੇ ਪੈਗ ਵੱਧ ਲਵਾਤਾ ਬੰਦਾ ਸੈਟਲ ਹੋਏ ਹੁੰਦਾ ਕਿੰਨੀ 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 ਉਮਰ ਸੀ ਬੱਚੇ ਦੀ ਉਮਰ 23 ਸਾਲ ਸੀਗੀ ਉਹਦੀ ਤੇ ਫਿਰ ਉਹਦੇ ਕੱਪੜੇ ਖੋਲੇ ਦੱਸੇ ਕੱਪੜੇ ਖੋਲ ਕੇ ਉਹ ਪਤਾ ਲੱਗਿਆ ਬਿਸਟੇ ਹਟ ਗਿਆ ਉਥੇ ਮੌਜੂਦਾ ਕਿ ਬਾਈ ਜੀ ਸ਼ਨੀਵਾਰ ਮੱਥਾ ਟਿਕਣ ਜਾਂਦੇ ਨੇ ਤੇ ਉਹ ਵੀ ਥੋੜਾ ਉੱਥੋਂ ਪੱਲੇ ਪਾਸੇ ਕਹਿੰਦਾ ਮੈਂ ਰੋਲਾ ਜਹਾ ਸੁਣ ਸੁਣਿਆ ਸੁਣਿਆ ਸੀਗਾ ਮੈਂ ਕਿਹਾ ਚੱਲ ਬੱਚੇ ਆਖੇ ਮਾ ਜੀ ਫੁੱਲ ਬਾਈ ਕਰਦੇ ਹੋਣਗੇ ਤੇ ਉਸ ਚਿਰ ਬਾਅਦ ਫਿਰ ਜੇ ਘਰ ਦੇਣਗੇ ਵੀ ਹੁਣ ਵੱਜ ਗਏ 7:00 ਵੱਜ ਗਏ ਵੀ ਮਿੰਟੂ ਹਜ ਤੱਕ ਨਹੀਂ ਆਇਆ ਇਹਨਾਂ ਨੇ ਪਹਿਲਾਂ ਫੋਨ ਲਾਇਆ ਕਈ ਘੰਟੀਆਂ ਮਾਰੀਆਂ ਚਾ 5-7 ਨਹੀਂ ਫੋਨ ਚੱਕਿਆ ਉਹਨੇ ਫਿਰ ਉਹ ਮੁੰਡੇ ਨੇ ਉਹ ਚੱਕ ਲਿਆ ਇਹ ਮਿੰਟੂ ਵਾਲਾ ਉਹ ਦੋਸਤਾਂ ਨੇ ਕਹਿੰਦਾ ਜੀ ਉਹਦਾ ਮਿੰਟੂ ਦੇ ਵਿੱਚ ਛਾਲ ਮਾਰਦੀ ਇਹ ਕਹਿੰਦੇ ਕਾਰਨ ਕੀ ਛਾਲ ਕੀ ਮਾਰ ਮਾਰ ਕਿਉਂ ਮਾਰਦੀ ਫਿਰ ਘਰਾਂ ਮੁੰਡੇ ਦਾ ਚਾਚਾ ਸੀਗਾ ਇੱਕ ਮੁੰਡੇ ਦਾ ਚਾਚਾ ਦਾ ਮੁੰਡਾ ਸੀਗਾ ਇਹ ਭਾਈ ਭੱਜੇ ਕਿ ਉਥੇ ਭੱਜੇਗੇ ਤੇ ਉਹ ਫਿਰ ਮੁੰਡੇ ਹੋ ਗਏ ਉਥੇ ਸੈਟ ਤੇ ਥੋੜੇ ਜਿਹਾ ਸੈਟ ਤੇ ਹੁਣ ਚਲੋ ਮੰਡ ਏਰੀਆ ਵਿੱਚ ਜਿਹੜਾ ਬਹੁਤ ਵਧੀਆ ਇੱਕ ਆਇਆ ਇਹਨਾਂ ਦਾ ਤੇ ਸਾਰੇ ਭ ਤੇ ਸਾਨੂੰ ਵੀ ਫੋਨ ਚੱਲ ਗਿਆ ਚਲੋ ਅਸੀਂ ਵੀ ਪਹੁੰਚ ਗਏ ਅਸੀਂ ਮੋਕੇ ਤੇ ਫਿਰ ਜਦ ਜਦ ਉਹ ਮੁੰਡਾ ਪਤਾ ਲੱਗਿਆ ਸਭ ਮੇਰੇ ਮੋਕੇ ਤੇ ਮੁੰਡੇ ਦਾ ਮਾਮਾ ਸੀ ਉਹ 500 ਬੰਦੇ ਲਿਆ ਕੇ ਇਹਦੇ ਚਾਚੇ ਨੂੰ ਔਰ ਚਾਚੇ ਮੁੰਡੇ ਨੂੰ ਕੁੱਟਰ ਬੈਗੇ ਵੈਸੇ ਅੱਜ ਰਾਤਰੀ ਵੀ ਹੋਈ ਮੁੰਡੇ ਦੇ ਚਾਚੇ ਦੇ ਛੱਟਾ ਨਿਕਲੇ ਵਿਚਾਰਦੀਆਂ ਬਹੁਤ ਤੇ ਇਸਕੇ ਵੀ ਇਹ ਚੱਕਰ ਕੀ ਤੋਂ ਹੀ ਕੁੱਟਰਗਾ ਤਾਂ ਪੈ ਗਿਆ ਨੂੰ ਵੀ ਇਹ ਵੀ ਉਲਟਾ ਸਾਡੀ ਗਲਤੀ ਆ ਫਿਰ ਹੌਲੀ ਜੀ ਪੌਸ ਨੂੰ ਫੋਨ ਲਾਇਆ ਜੀ ਪਰ ਉਹ ਮੈਡਮ ਜਾਈ ਸੀਗੇ ਔਰ ਉਹ ਮੈਡਮ ਹੀ ਰਾਏ ਫਿਰ ਉਹਨਾਂ ਨੇ ਅਰੈਸਟ ਕਰ ਲਿਆ ਉਸ ਮੋਕੇ ਤੇ ਰੈਕਟ ਕਰਕੇ ਫੜਕੋ ਵੀਡੀਓ ਵੀ ਹੈਗੀ ਅਰੈਸਟ ਕਰਦੇ ਸੀ ਤੇ ਉਹ ਵੀ ਤੁਹਾਨੂੰ ਪਾ ਦਾਂਗੇ ਤੇ ਚਲੋ ਰਾਤ ਨੂੰ ਫਿਰ 10:00 11:00 ਵਜੇ ਚਲ ਗਏ ਬੜਾ ਚੋਲੇ ਲੈ ਕੇ ਅਸੀਂ ਮਗਰ ਗਏ ਸੀ ਮੈਡਮ ਕਹਿੰਦੀ ਤੁਸੀਂ ਜਾਓ ਜੀ ਘਰ ਨੂੰ ਅਸੀਂ ਕਾਰਵਾਈ ਕਰਾਂਗੇ ਮੁੱਖੇ ਦੇ ਬੰਦੇ ਫੜੇਗੇ ਨੇ ਠੀਕ ਹੈ ਜੀ ਬਾਕੀ ਤੁਸੀਂ ਜਾਓ ਤੁਹਾਨੂੰ ਨਿਆਂ ਮਿਲੂਗਾ ਅਸੀਂ ਬੱਸ ਆ ਗਈ ਦੂਗੇ ਦਿਨ ਅਸੀਂ ਕੋਤਾ ਖੁਰ ਬਲਾਈ ਜੀ ਕੋਤਾ ਖੁਰ ਆ ਗਏ 6:00 ਵਜੇ ਜੋ ਲੱਭਣ ਲੱਗੇ ਲਾਸ਼ ਕਰਦੇ ਗਏ ਨੇ 12:00 1:00 ਵਜੇ ਜੀ ਉਹ ਬੰਦਿਆਂ ਨੇ ਅਸੀਂ ਸਾਰਾ ਟਬਰ ਕੋਤਾ ਨਮੇ ਰੋਹ ਕਾ ਦੁਬੜੀਆਂ ਦਾ ਨਹੀਂ ਹਿੰਮਤਿੰ ਬੰਦੇ ਦੀ ਹਿੰਮਤ ਨਹੀਂ ਜੇ ਘਰ ਦਾ ਜਵਾਨ ਬੱਚਾ ਜਾਂਦਾ ਜੀ ਔਰ ਉਹਨਾਂ ਨੇ ਮਗਰੋਂ ਉਧਰ ਸਭ ਨੂੰ ਸੰਭਲਿਆ ਉਹ ਤੁਹਾਨੂੰ ਆ ਪਤਾ ਹੀ ਆ ਕਿ ਕਿੰਨੇ ਨੂੰ ਸੰਭਲਿਆ ਉਹਨਾਂ ਨੇ ਉਹਨਾਂ ਦੀ ਫੇਰ ਬੋਲੀ ਹੋਰ ਹੋ ਗਈ ਮਹਿਕ ਮਰੀ ਜੀ ਐਵੇਂ ਕਹੀਏ ਜੀ ਹੁਣ ਅਸੀਂ ਰੋਹ ਖੱਜਾ ਖਾਰੋ ਕੇ ਸਾਡਾ ਔਰ 100 150 ਰਿਸ਼ਤੇ ਆ ਰਹੀ ਆਪਣੀ ਘਰ ਦੀ ਕਰਦੀ ਆ ਆ ਵੇਖੋ ਕਿੰਨੇ ਆ ਕੁਝ ਹੁਣ ਨੇੜਾ ਥੋੜੇ ਨੇ ਘਰੋਂ ਚਲੇ ਗਏ ਨੇ ਅਸੀਂ ਰੋਜ਼ ਜਾਂਦੇ ਆ ਥਾਣੇ 'ਚ ਸਾਨੂੰ ਬੁਲਾਣ ਦੇ ਅਸੀਂ ਥੋੜਾ ਹੱਕ ਕਰਾਂਗੇ ਸਦੋਂ ਮੁੰਡੇ ਵੀ ਦੂਏ ਤਾਂ ਛੜਤੇ ਉਹਨਾਂ ਨੇ ਅਸੀਂ ਕਿਹਾ ਵੀ ਮੁੰਡੇ ਕਿਥੇ ਹੈ ਕਹਿੰਦੇ ਮੁੰਡੇ ਤੋਂ ਤੁਸੀਂ ਮੁੰਡਾ ਕੀ ਲੈਣਾ ਹੈ ਸਾਡਾ ਕੰਮ ਅਸੀਂ ਕਰਾਂਗੇ ਅਸੀਂ ਕਿਹਾ ਵੀ ਉਹਨੇ ਪਰਚਾ ਕਰੋ ਉਹਨਾਂ ਨੇ ਕਤਲ ਕੀਤਾ ਆ ਬੱਚੇ ਬੱਚੇ ਦਾ ਪੋਸਟਮੈਨ ਕਰਾਤਾ ਸੀ ਉਹ ਹੁਣ ਅਸੀਂ ਕਿਵੇਂ ਕਰਾ ਦਈਏ ਬੱਚੇ ਦਾ ਤੁਸੀਂ ਉਹ ਤਾਂ ਕਹਿੰਦੇ ਰਾਜਾ ਨਰਾਜੀ ਨਾ ਕਰ ਲਓ ਤੁਸੀਂ 174 ਲਾਦ ਦੇਣੇ ਲਾਦਨੇ ਸੀ ਤੇ ਤੁਸੀਂ ਘਰ ਨੂੰ ਜਾਓ ਜੀ ਉਹ ਜਿਹੜਾ ਬੱਚਾ ਮਰਿਆ ਸਾਡਾ ਜਵਾਨ ਉਹ ਕਿੱਥੋਂ ਪੂਰਾ ਕਰਾਂਗੇ ਬੱਚੇ ਦਾ ਸੰਸਕਾਰ ਕਰਤਾ ਸੀ ਬੱਚੇ ਦਾ ਸੰਸਕਾਰ ਕਿਵੇਂ ਕਰਨ ਕਰਗਾ ਜੀ ਸਮਝੋ ਨਿਆਂ ਹੀ ਨਹੀਂ ਮਿਲਦਾ ਹੈ ਜੀ ਜੇ ਅਸੀਂ ਦੇਖ ਲਈ ਫਿਰ ਐਸਐਮਵੀ ਦਫਤਰ ਜਾ ਕੇ ਆਏ ਅਸੀਂ ਉੱਥੇ ਆਪਣੇ ਨਵੇਂ ਸ਼ਹਿਰ ਉਹਨਾਂ ਨੇ ਸਾਨੂੰ ਕਹਿੰਦੇ ਫਿਰ ਉੱਥੇ ਭੇਜਤਾ ਕਈ ਬਸੇ ਧੱਕੇ ਖਾ ਚੁੱਕੇ ਆ ਤਿੰਨ ਦਿਨ ਹੋ ਗਏ ਬੱਚੇ ਦੀ ਲਾਸ਼ 100 ਫੁੱਟ ਵਿੱਚ ਪਈ ਆ ਦੇਖੋ ਜੀ ਅਸੀਂ ਪ੍ਰਸ਼ਾਸਨ ਤੋਂ ਮੰਗ ਚਾਹੁੰਦੇ ਆ ਵੀ ਸਾਨੂੰ ਨਿਆਂ ਮਿਲੇ ਨਿਆਂ ਮਿਲੇ ਸਾਡੇ ਪਰਿਵਾਰ ਨੂੰ ਨਿਆਂ ਮਿਲੇ ਜੇ ਸਾਨੂੰ ਸਾਨੂੰ ਨਿਆਂ ਨਹੀਂ ਮਿਲਣਾ ਫਿਰ ਤਾਂ ਦੇਖੋ ਸਾਡੇ ਫੇਕ ਕੱਢੋ ਗਏ ਆ ਜੀ ਸਾਨੂੰ ਬੜਾ ਮਾਣ ਆ ਜੀ ਉਸ ਮੈਕਮੇ ਬਹੁਤ ਮਾਣ ਆ ਜੀ ਠੀਕ ਹੈ ਸੀਐਮ ਸਾਹਿਬ ਤੇ ਬਹੁਤ ਮਾਣ ਆ ਜੀ ਬਹੁਤ ਵਧੀਆ ਸਾਡਾ ਮੁੱਖ ਮੰਤਰੀ ਆ ਜੀ ਇਹ ਸਾਡਾ ਪਰਿਵਾਰ ਆਮ ਪਾਰਟੀ ਨਾਲ ਸੰਬੰਧ ਰੱਖ ਸਾੜੀ ਐਮਐਲਏ ਸੋ ਚਟਾਰੀਆਂ ਉੱਥੇ ਵੀ ਜਾ ਕੇ ਆਣ ਸਾੜੀ ਉੱਥੇ ਵੀ ਸੁਲਮਾਨੀ ਹੋਈ ਅੱਗੇ ਤੋਂ ਚਲੋ ਜੋ ਵੀ ਹੋਣਾ ਹੋ ਠੀਕ ਹੈ ਅੱਜ ਤੇ ਅਬ ਪਥਪਾਲ ਸਿੰਘ ਚਾਚਾ ਇਹਦਾ ਰੋਟੀ ਵੀ ਉੱਥੇ ਜਾ ਕੇ ਖੰਦੋਂਦਾ ਸੀ ਮੰਗ ਮੰਗ ਕੀ ਹੈ ਜੀ ਹੁਣ ਥੋੜੀ ਪ੍ਰਸ਼ਾਸ਼ਕ ਜੀ ਮੰਗੇ ਆ ਜੀ ਅਸੀਂ ਸੀਐਮ ਜੀ ਨੂੰ ਕਹਿੰਦੇ ਆ ਮੁੱਖ ਮੰਤਰੀ ਜੀ ਨੂੰ ਜੀ ਤੁਸੀਂ ਬਹੁਤ ਵਧੀਆ ਸਾਡੇ ਮੰਤਰੀ ਸਾਨੂੰ ਨਿਆ ਚਾਹੀਦਾ ਹੈ ਜੇ ਪ੍ਰਸ਼ਾਸਨ ਐਸਐਚਓ ਮੈਡਮ ਨੂੰ ਡੀਐਸਪੀ ਨੂੰ ਐਸਐਸਪੀ ਨੂੰ ਡੀਸੀ ਸਾਹਿਬ ਸਾਰੇ ਬੇਨਤੀ ਕਰ ਰਹੇ ਆ ਜੀ ਵੀ ਸਾਨੂੰ ਨਿਆਦੋ ਨਿਆ ਦਿਓ ਅੱਜ ਇਹ ਬੱਚੇ ਕੱਲ ਦੇ ਹੁਣ ਛੁੱਟ ਕੇ ਆ ਗਏ ਨੇ ਹੁਣ ਉੱਥੇ ਕੋਈ ਲੋਕਾਂ ਦੀ ਇਹ ਤਾਂ ਇਹ ਆ ਗਏ ਬਾਹਰ ਇਹ ਚੁੜਕੀਆਂ ਮਾਰ ਕੇ ਗੱਲ ਕਰਦੇ ਆ ਸਾਲਾ ਧਮਕੀਆਂ ਦਿੰਦੇ ਨੇ ਸਾਨੂੰ ਇੱਕ ਰੋ ਰੋ ਕੇ ਸਾਡਾ ਅੱਖਾਂ ਪਾਣੀ ਵੀ ਸੁਗਿਆ ਹੀ ਹੁੰਸ ਆ ਚਾਰ ਦਿਨ ਬੱਚੇ ਦੀ ਲਾਸ ਰੋਲ ਦੀ ਸਾਨੂੰ ਨਿਆ ਚਾਹੀਦਾ ਨਿਆ ਚਾਹੀਦਾ ਜੀ ਠੀਕ ਹੈ ਜੀ ਨਹੀਂ ਤੇ ਅਸੀਂ ਭਾਈ ਕੱਲ ਨੂੰ ਡੀਸੀ ਦਫ਼ਤਰ ਸਾਹਿਬ ਬੇਨਤੀ ਕਰਾਂਗੇ ਅਸਲ ਵੀ ਦਫ਼ਤਰ ਬੇਨਤੀ ਕਰਾਂਗੇ ਉੱਥੇ ਆ ਕੇ ਧੰਨੇ ਲਾਵਾਂਗੇ ਜੀ ਠੀਕ ਹੈ ਜੀ ਸਾਨੂੰ ਹੱਕ ਚਾਹੀਦਾ ਠੀਕ ਹੈ ਜੀ ਗੁਰਮੁਖ ਸਿੰਘ ਜੀ ਕਿਹੜਾ ਪਿੰਡ ਹੈ ਨਨੋਲਮੰਦ ਜੀ ਕੀ ਗੱਲਬਾਤ ਹੋਈ ਹੈ ਬਾਪੂ ਜੀ 5 ਤਰੀਕ ਨੂੰ ਜੀ ਸ਼ਾਮ ਦੇ ਸਾਢੇ 6 ਵਜੇ ਬੱਚੇ ਨੂੰ ਘਰੋਂ ਬੈਠੇ ਨੂੰ ਸੱਜ ਕੇ ਲਗਾਇਆ ਵੀ ਵਰਥ ਪਾਰਟੀ ਆ ਜਨਮ ਦਿਨ ਆ ਦਰਿਆ ਤੇ ਲੈ ਗਏ ਜੀ ਦਰਿਆ ਤੇ ਜਾ ਕੇ ਉਥੇ ਇਹਨਾਂ ਨੇ ਜੋ ਨਸ਼ਾ ਪਾਨ ਕੀਤਾ ਡਰਿੰਕ ਕੀਤੀ ਕੁਝ ਕੀਤਾ ਜੀ ਉਦੋਂ ਬਾਅਦ ਇਹਨਾਂ ਨੇ ਬੱਚੇ ਨੂੰ ਧੱਕਾ ਦੇ ਕੇ ਦਰਿਆ 'ਚ ਸੁੱਟਦਾ ਜੀ ਇਹ ਦੋ ਦੋ ਦੋਸਤ ਸਹੀ ਜੀ ਬੱਚੇ ਕਿੰਨੀ ਤਰੀਕ ਨੂੰ ਕਿੰਨੇ ਵਜੇ ਲੈ ਗਏ ਸੀ ਤੁਹਾਡੇ ਬੇਟ 5 ਤਰੀ ਨੂੰ 5 4 25 ਨੂੰ ਸ਼ਾਮ ਦੇ 6:30 ਵਜੇ ਕੀ ਕਹਿ ਕੇ ਲੱਗ ਗਈ ਸੀ ਬਈ ਅਮਨ ਅਮਨਪ੍ਰੀਤ ਦਾ ਜਨਮ ਦਿਨ ਆ ਵਿਪਾਰਟੀ ਕਰਨੀ ਤੁਹਾਡੇ ਪੋਤੇ ਦੀ ਕਿੰਨੀ ਉਮਰ ਸੀ ਕੀ ਕਰਦਾ ਸੀ ਉਹ ਖੇਤੀਬਾੜੀ ਕਰਦਾ ਜੇਦੂ ਕਿ ਉਹਦੀ ਉਮਰ ਤੇ ਹੀ ਸਾਲ ਆ ਜੀ ਮਨਜੀਂਦਰ ਸਿੰਘ ਮਿੰਟੂ ਦੀ ਪਹਿਲਾਂ ਵੀ ਕੋਈ ਲਾਗ ਡਾਟ ਸੀ ਹੈ ਸੀ ਉਹਨਾਂ ਨਾਲ ਉਹਨਾਂ ਦੀ ਪਹਿਲਾਂ ਜੀ ਦੂਜਾ ਗੁਰਵਿੰਦਰ ਸਿੰਘ ਨੇ ਉਹਨੂੰ ਇੱਕ ਦਿਨ ਕੁੱਟਿਆ ਜੀ ਫੜ ਕੇ ਜੋ ਸਾਨੂੰ ਪਤਾ ਨਹੀਂ ਲੱਗਾ ਤੇ ਉਦੋਂ ਬਾਅਦ ਮਨਜੀਂਦਰ ਸਿੰਘ ਬੋਲਟ ਮੋਟਰਸਾਈਕਲ ਤੇ ਜਾ ਰਿਹਾ ਸੀ ਉਹਦੇ ਇੱਥੇ ਇਹਨਾਂ ਨੇ ਪਿੱਛੋਂ ਗੱਡੀ ਮਾਰੀ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਡੇ ਬੱਚੇ ਨੂੰ ਦਰਿਆ ਦੇ ਵਿੱਚ ਧੱਕਾ ਦਿੱਤਾ ਗਿਆ ਬਸ ਹੈ ਜੀ ਉੱਥੇ ਇਹ ਤਿੰਨ ਜਣੇ ਪਾਰਟੀ ਕਰ ਰਹੇ ਸੀ ਜੀ ਮੌਕੇ ਤੇ ਫਰੇ ਗਏ ਆ ਜੀ ਜਦ ਅਸੀਂ ਲਾਸ਼ ਕਿਸ ਤਰ੍ਹਾਂ ਬੱਚੇ ਦੀ ਦਰਿਆ ਚ ਕੱਢੀ ਗਈ ਪਹਿਲਾਂ ਜੀ ਤੁ ਜਾ ਪੰਜ ਦੇ ਪੰਜ ਤਰੇ ਨੂੰ ਅਸੀਂ ਰਾਤ ਦੇ 10 ਵਜੇ ਤੱਕ ਮੁੰਡੇ ਪਿੰਡ ਦੇ ਟੁੱਬੀਆਂ ਮਾਰ ਕੇ ਜ ਲੱਭਦੇ ਰਹੇ ਨਹੀਂ ਲੱਭੀ ਜੀ ਤੇ ਸ਼ਾਮ ਨੂੰ ਫਿਰ ਅਸੀਂ ਪਹਿਰਾ ਦਿੱਤਾ ਜੀ ਦਰਿਆਲੇ ਸਵੇਰੇ ਅਸੀਂ ਚਾ ਕੋਤਾ ਖੁਰ ਮਗਾਏ ਉਥੋਂ ਨੰਗਰ ਤੋਂ ਰੋਪੜ ਤੋਂ ਉਹਨਾਂ ਨੇ ਆ ਕੇ 11 ਕੁਜੇ ਦੇ ਕਰੀਬ ਤੱਕ ਉਹਨਾਂ ਦਰਿਆ ਚੋਂ ਬੱਚਾ ਕਢਿਆ ਜੀ ਕੋਈ ਪ੍ਰਸ਼ਾਸਨ ਵੱਲੋਂ ਕੋਈ ਪ੍ਰਸ਼ਾਸਨ ਅਧਿਕਾਰੀ ਨੇ ਕੋਈ ਸੂਚੇ ਕੀਤਾ ਗਿਆ ਸੀ ਹਾਂਜੀ ਕੀਤਾ ਜੀ ਅਸੀਂ ਪ੍ਰਸ਼ਾਸਨ ਵੱਲੋਂ ਚੌਰ ਨੂੰ ਕੀਤਾ ਹੈ ਸੂਚਿਤ ਉਹ ਤੋਂ ਮੈਡਮ ਸਾਹਿਬ ਆਏ ਜੀ ਪਹਿਲਾਂ ਹਾਂ ਉਹਦੇ ਹੀ ਉਸਹਾ ਦੇ ਬਾਕੀ ਉਥੇ ਕੋਈ ਗੱਲ ਕਰ ਰਹੀ ਆਂਦੀ ਮੈਂ ਤੁਹਾਡੇ ਤੇ ਪਰਚਾ ਦੇ ਦੇਣਾ ਅਹੀਂ ਆ ਵੀ ਜਿਆ ਸਾਨੂੰ ਦੋਖਾ ਬੱਚੇ ਬੋਲਦੇ ਆ ਕਿ ਤੁਮ ਪਰਚਾ ਕਿਵੇਂ ਆਂਦੀ ਮੇਰੇ ਪਪਾਵਰੇ ਮੈਂ ਪਰਚਾ ਦੇ ਆਂਗੀ ਪੁਰਨਾਬਾਦੀ ਰਾਤ ਨੂੰ 12 ਵਜੇ ਦੇ ਕਰੀਬ 11 ਵਜੇ 11 ਵਜੇ ਦੇ ਕਰੀਬ ਉਹਨਾਂ ਦੋ ਮੁਲਜਮਨਾ ਨੂੰ ਫੜ ਕੇ ਲੈ ਗਈ ਜੀ ਰੈਸਟ ਕਰਕੇ ਜੋ ਕਿ ਦੋ ਰਾਤਾਂ ਉੱਥੇ ਠਾਣੇ ਤੇ ਰਹੇ ਜੀ ਤੀਜੀ ਰਾਤ ਉਹਨਾਂ ਨੇ ਉਹਨਾਂ ਨੂੰ ਛੜਤਾ ਜੀ ਮੈਂ ਬੱਚੇ ਦਾ ਟੋੜੇ ਪੋਤੇ ਦਾ ਸੰਸਕਾਰ ਕਰਤਾ ਜੀ ਨਹੀਂ ਜੀ ਨਹੀਂ ਕੀਤਾ ਜੀ ਉੱਥੇ ਮੋਰਚੀ ਦੀ ਛਪਾਈ ਹੈ ਜੀ ਕਿੱਥੇ ਰੱਖਿਆ ਗਿਆ ਜੀ ਬੜਾ ਚੌਰ ਜੀ ਅ ਬੱਚੇ ਦਾ ਪੋਸਟਮਾਨਮ ਕਰਾਤਾ ਜੀ ਨਹੀਂ ਜੀ ਕਰਾਤਾ ਉਹ ਜਿਆਦਾ ਉਹਨਾਂ ਬਜੇ ਬਰਦੇ ਛੜਤੇ ਹੈ ਜੀ ਉਹਦੇ ਇੰਨਾ ਚਿਰ ਪਰਚਾ ਨਹੀਂ ਕਰਦੇ ਉਹਨਾਂ ਚ ਰੰਗੋ ਰੱਖਿਆ ਆ ਜੀ ਹੁਣ ਪ੍ਰਸ਼ਾਸਨ ਤੋਂ ਮੰਗੀ ਹੈ ਜੀ ਥੋੜੀ ਪ੍ਰਸ਼ਾਸਨ ਸਾਨੂੰ ਇਹ ਹੀ ਦੁਪਾ ਪਾ ਰਿਹਾ ਜੀ ਰਾਈਨਾਮਾ ਕਰੋ ਐਸ ਐਚ 24 ਤੇ ਡਿਪਟੀ ਵੀ ਡਿਪਟੀ ਸਾਹਿਬ ਜੀ ਕਿ ਤੁਸੀਂ ਤੁਹਾਡਾ ਦਾ ਬੱਚਾ ਮਰ ਗਿਆ ਬਈ ਦੂਜੇ ਦੋ ਬੱਚੇ ਜਿਨ੍ਹਾਂ ਦਾ ਤੁਸੀਂ ਨਾਲ ਲਏ ਦੇ ਬਈ ਉਹਨਾਂ ਦੀ ਲਾਈਫ ਖਰਾਬ ਨਾ ਹੋਵੇ ਬਈ ਉਹਨਾਂ ਨੂੰ ਤੁਸੀਂ ਰਾਈ ਨਾਮਾ ਕਰ ਲੋ ਤੁਸੀਂ ਮੰਗ ਕੀ ਕਰਦੇ ਹੋ ਹੁਣ ਪ੍ਰਸ਼ਾਸਨ ਪ੍ਰਸ਼ਾਸਨ ਤੋਂ ਮੰਗ ਕਰਨਾ ਹੈ ਜਿਵੇਂ ਉਹਨਾਂ ਦੇ ਕਰੇਡੀ ਦੇ ਕਰੇਡੀ ਕਾਰਵਾਈ ਕੀਤੀ ਜਾਵੇ ਜੀ ਸਾਨੂੰ ਹਿਸਾਬ ਦਿੱਤਾ ਜਾਵੇ